ਬਾਹਰ ਸੁੱਟ ਦਿਓ ਮਿੱਟੀ। ਠੀਕ। ਤਨ ਮਨ ਕਾਟ ਦਾ ਮਤਲਬ ਦੇਖੋ ਕੀ ਹੈ ਜੀ। ਤਨ ਫਿਰ ਮਨ, ਇਹਨੂੰ ਕਾਟ। ਗੁਰੂ ਜੀ ਕਹਿਣ ਲੱਗੇ, ਕਹਿੰਦੇ ਤਨ ਤੇ ਮਨ, ਤਨ ਕੀ ਹੈ ਜੀ? ਅਗਿਆਨ ਇੰਦਰੇ ਜੀ। ਮਨ ਕੀ ਹੈ? ਮੇਰਾ ਮਨ ਜੀ। ਹੁਣ ਇਹ ਗਿਆਨ ਇੰਦਰੇ ਤੇ ਮਨ ਦਾ ਆਪਸੀ ਸੰਬੰਧ ਹੈ, ਇਹ ਦੋਨੇ ਜੁੜ ਕੇ ਬੈਠੇ ਆ। ਤਾਂ ਇਹ ਮਨ ਨੂੰ ਗੁਰੂ ਦੀ ਗੱਲ ਸਮਝ ਨਹੀਂ ਆਉਂਦੀ, ਕਿਉਂਕਿ ਮਨ ਜਿਹੜਾ ਗਿਆਨ ਇੰਦਰਿਆਂ 'ਚ ਫਸਿਆ ਹੋਇਆ ਹੈ, ਇਹਨਾਂ ਦੇ ਨਾਲ ਜੁੜਿਆ ਹੋਇਆ ਹੈ। ਅੱਖਾਂ ਨਾਲ ਵੇਖਦਾ ਹੈ, ਕਹਿੰਦਾ ਕੋਠੀ ਕਿੱਡੀ ਵੱਡੀ ਹੈ, ਆ ਕੇ ਅਰਦਾਸ ਕਰਦਾ, ਧੰਨ ਗੁਰੂ ਗ੍ਰੰਥ ਸਾਹਿਬ, ਸਾਡੀ ਕਦੋਂ ਹੋਊਗੀ ਇਦਾਂ ਦੀ? ਸੱਚ ਹੈ ਨਾ ਜੀ? ਕਿ ਇਹਦੀ ਕਾਰ ਵੇਖਦਾ ਬੜੀ ਵੱਡੀ ਹੈ, ਜਾ ਕੇ ਕੀ ਕਹਿੰਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਇੰਨਾ ਚਿਰ ਹੋ ਗਿਆ ਤੁਹਾਡੇ ਦਰ ਤੇ ਆਉਂਦਿਆਂ ਨੂੰ, ਆ ਬਿਲਡਿੰਗ 'ਚ ਮੈਂ ਅੱਧਾ ਹਿੱਸਾ ਪਾਇਆ, ਉਹ ਦੇਖੋ ਲੈਂਡ ਕਰੂਜ਼ਰ ਲਿਆ ਤੇ ਮੈਂ ਤੇ ਕੋਠੀ ਫਿਰਦਾ। ਠੀਕ ਹੈ ਜੀ, ਇਹ ਕਿਉਂਕਿ ਸੰਬੰਧ ਹੈ ਦੋਨਾਂ ਦਾ ਆਪਸ। ਠੀਕ, ਉਹ ਕੀ ਕਹਿੰਦੇ, ਤਨ ਮਨ ਕਾਟ। ਆਂਦਾ ਵੀ ਆਨੰਦ ਉਸ ਦਿਨ ਆਉਣਾ ਹੈ ਜਿੱਦਣ ਤਨ ਤੇ ਮਨ ਆਪਸ ਵਿੱਚ ਲਿੰਕ ਟੁੱਟ ਜਾਵੇ। ਤਨ ਤੇ ਮਨ ਲਿੰਕ ਟੁੱਟ ਜਾਵੇ, ਜਿਹੜਾ ਮਨ ਹੈ ਤਨ ਦੇ ਨਾਲ ਜੁੜ ਕੇ ਨਾ ਆਵੇ ਗੁਰੂ ਦੇ ਚਰਨਾਂ ਦੇ ਵਿੱਚ, ਤਨ ਮਨ ਕਾਟ ਤੇ ਫਿਰ ਆਪਣੇ ਆਪ ਨੂੰ ਅਰਪਿਤ ਕਰ। ਓਨਾ ਚਿਰ ਮਨ ਅਰਪਿਤ ਨਹੀਂ ਹੋ ਸਕਦਾ ਜਿੰਨਾ ਚਿਰ ਮਨ ਸਰੀਰ ਨਾਲ ਜੁੜਿਆ ਹੈ, ਜਿੰਨਾ ਚਿਰ ਮਨ ਸੰਸਾਰ ਦੇ ਪਦਾਰਥਾਂ ਨਾਲ ਜੁੜਿਆ ਹੈ, ਗੁਰੂ ਦੇ ਚਰਨਾਂ 'ਚ ਅਰਪਿਤ ਨਹੀਂ ਹੋ ਸਕਦਾ। ਕਹਿੰਦੇ ਤਨ ਮਨ ਕਾਟ ਕਾਟ ਸਭ ਅਰਪੀ, ਕਹਿੰਦੇ ਨਾ ਸੰਬੰਧ ਕੱਟ ਕੇ ਤੇ ਅਰਪਿਤ ਕਰ ਦੇ, ਵਿੱਚ ਅਗਨੀ ਆਪ ਜਲਾਈ। ਕਿਹੜੀ ਅਗਨੀ ਜੀ? ਤੁਹਾਡੀ ਅੱਗ ਬਾਹਰ ਬਲਦੀ ਪਈ, ਉਹ 'ਚ ਸਰੀਰ ਤੇ ਸੜਦਾ ਵੇਖਿਆ, ਉਹਦੇ 'ਚ ਮਨ ਨਹੀਂ ਸੜਦਾ ਕਦੀ। ਉਸ ਅੱਗ 'ਚ ਸਰੀਰ ਸੜ ਸਕਦਾ ਹੈ, ਪਰ ਸਦਕੇ ਜਾਵਾਂ ਮਨ ਕਦੀ ਨਹੀਂ ਜੇ ਸੜਦਾ। ਸੱਚ ਹੈ ਜੀ, ਜਿੱਥੇ ਮਰਜ਼ੀ ਜ਼ੋਰ ਲਾ ਲਓ, ਕਦੀ ਮਨ ਅੱਗ 'ਚ ਸੜਦਾ ਜੀ? ਫਿਰ ਉੱਥੇ ਲਿਖਿਆ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਆਪ ਕਿਹੜੀ ਅਗਨੀ? ਸ਼ਬਦ ਇੱਕ ਆਗਿਆ ਜੀ, ਸ਼ਬਦ ਇੱਕ ਆਗਿਆ, ਵਿੱਚ ਸ਼ਬਦ ਦੇ ਅਗਨੀ ਦੇ ਵਿੱਚ ਆਪ ਜਲਾਈ। ਕਿਹੜੀ ਆਪ? ਇਹ ਜਿਹੜਾ ਮਨ ਆਪਣੇ ਆਪ ਨੂੰ ਵੱਖਰਾ ਮੰਨ ਕੇ ਬੈਠਾ, ਵੱਖਰੀ ਹੋਂਦ ਬਣਾ ਕੇ ਬੈਠਾ, ਆਪਣੀ ਸਰੀਰ ਨੂੰ ਵੱਖਰੀ ਚੀਜ਼ ਮੰਨ ਕੇ ਬੈਠਾ, ਮੈਂ ਵੱਖਰੀ ਹੋਂਦ 'ਚ ਆ। ਕਹਿੰਦੇ ਭੋਲਿਆ ਮਨਾ, ਇਸ ਸਰੀਰ ਨੂੰ ਨਾਤਾ ਤੋੜ ਕੇ ਆਪਣੇ ਆਪ ਨੂੰ ਅਰਪਿਤ ਕਰ ਤੇ ਸ਼ਬਦ ਦੀ ਅਰਾਧਨਾ ਕਰ, ਇਹ ਸ਼ਬਦ ਦੇ ਅੰਦਰ ਆਪਣੀ ਹਉਮੈ ਸਾੜ ਕੇ ਸੁਆਹ ਕਰ ਦੇ। ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਕਹਿੰਦਾ ਆਪਣਾ ਆਪ ਸਾੜ ਦੇ, ਜਿੱਦਣ ਸਾੜ ਦੇਗਾ ਤੇ ਕੀ ਹੋਊ? ਗੁਣ ਕੀ ਸਾਂਝ ਤਿਨ ਸਿਉ ਕਰੀ, ਸਭ ਅਵਗਣ ਸ਼ਬਦ ਜਲਾਏ। ਆਂਦਾ ਤੇਰੇ ਅੰਦਰ ਸ਼ਬਦ ਚੱਲੇਗਾ, ਨਾਮ ਸਿਮਰਨ ਚੱਲੇਗਾ। ਉਹ ਨਾਮ ਸਿਮਰਨ ਸ਼ਬਦ ਇੱਕ ਅਗਨੀ ਐਸੀ ਹੈ ਕਿ ਤੇਰੇ ਤੇ ਜਿੰਨੇ ਔਗਣ ਆ, ਉਹ ਨਾਮ ਜਿਹੜਾ ਹੈ, ਉਹ ਸ਼ਬਦ ਜਿਹੜੀ ਅਗਨੀ ਹੈ, ਤੇਰੇ ਔਗਣ ਸਾੜ ਕੇ ਰਾਖ ਕਰ ਦੇ। ਜਦੋਂ ਔਗਣ ਸਾਰੇ ਸੜ ਕੇ ਰਾਖ ਹੋ ਜਾਣਗੇ, ਕੋਈ ਔਗਣ ਰਹਿ ਜਾਏਗਾ ਨਹੀਂ, ਫਿਰ ਤੇਰੇ ਨਾਲ ਪਰਮਾਤਮਾ ਆਪਣੇ ਗੁਣਾਂ ਦੀ ਸਾਂਝ ਪਾ ਲਏਗਾ। ਜਦੋਂ ਗੁਣਾਂ ਦੀ ਸਾਂਝ ਪਾ ਲਏਗਾ ਤੇ ਵਿਚਾਰ ਕਰਕੇ ਦੇਖ ਫਿਰ ਕੀ ਹੋਏਗਾ। ਕਹਿੰਦੇ ਔਗਣ ਵਿਕਨ ਪੱਲਰੀ ਜਿਸ ਦੇਹ ਸੋ ਸੱਚੇ ਪਾਏ। ਔਗਣ ਵਿਕਨ ਪੱਲਰੀ। ਹੁਣ ਦੇਖੋ ਸਾਡੇ ਅੰਦਰ ਔਗਣ ਹੈ, ਠੀਕ ਹੈ ਜੀ। ਪਰ ਉਹ ਜਿਹੜੇ ਔਗਣ ਹੈ, ਉਹਨਾਂ ਔਗਣਾਂ ਕਰਕੇ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਉਹਨਾਂ ਔਗਣਾਂ ਕਰਕੇ ਸਾਡੇ ਅੰਦਰ ਸ਼ਬਦ, ਸੁਰਤ ਸ਼ਬਦ ਦਾ ਮਿਲਾਪ ਨਹੀਂ ਹੁੰਦਾ। ਉਹ ਕਹਿੰਦੇ ਔਗਣ ਵਿਕਣ ਪੱਲਰੀ। ਪੱਲਰੀ ਕਿਹਨੂੰ ਕਹਿੰਦੇ ਜੀ? ਪਰਾਲੀ ਨੂੰ। ਠੀਕ ਹੈ ਜੀ। ਆਪ ਜੀ ਵੇਖਿਓ, ਇੱਕ ਜ਼ਿਮੀਂਦਾਰ ਸੀ, ਜ਼ਿਮੀਂਦਾਰ ਸੀ ਤੇ ਝੋਨਾ ਲਾਇਆ ਸੀ, ਤੇ ਕੋਈ ਸੱਜਣ ਉੱਥੋਂ ਲੰਘਣ ਲੱਗਾ, ਉਹਦੇ ਹੱਥ 'ਚ ਅੱਗ ਸੀ। ਉਹ ਲਾਗੋਂ ਲੰਘਣ ਲੱਗਾ, ਉਹ ਕੀ ਕਹਿੰਦਾ, ਓਏ ਸੱਜਣਾ ਇੱਧਰ ਦੀ ਜਾ, ਪਰਿਓਂ ਦੀ ਜਾ, ਉੱਧਰ ਦੀ। ਕਹਿੰਦਾ ਭਾਜੀ ਕਿਉਂ, ਕੀ ਗੱਲ ਆ, ਤੁਸੀਂ ਵੱਟ ਤੋਂ ਲੰਘਣ ਦਾ ਰੋਕਦੇ ਹੋ? ਉਹ ਤੂੰ ਉੱਧਰ ਦੀ ਜਾ, ਅੱਗ ਤੇਰੇ ਹੱਥ 'ਚ ਬੜੀ ਆ, ਅੱਗ ਲੱਗ ਜੂ, ਫਸਲ ਸੜ ਜੂ ਸਾਰੀ। ਉਹ ਮੰਨੇ ਲੰਘਣ ਦਿੱਤਾ ਹੀ ਨਹੀਂ ਉਹਨੇ। ਉਹ ਬੜੇ ਤਰਲੇ ਲਵੇ, ਭਾਜੀ ਸ਼ਾਰਟਕਟ ਜਾਣਾ ਆ, ਪਲੀਜ਼ ਮੰਨ ਜਾਓ। ਨਹੀਂ, ਕਹਿੰਦਾ ਨਾ, ਉੱਤੋਂ ਦੀ ਜਾਓ। ਨਹੀਂ ਮੰਨਿਆ। ਲਓ ਜੀ, ਝੋਨਾ ਵੱਢ ਲਿਆ, ਝੋਨਾ ਝਾੜ ਲਿਆ, ਤੇ ਅੱਜ ਉਹ ਉਹੀ ਸੱਜਣ ਤੁਰਿਆ ਫਿਰੇ। ਉਹਨੂੰ ਕੀ ਕਹਿੰਦਾ? ਆਂਦਾ ਪਰਾਲੀ ਖੜਨੀ ਲੈ ਲੈ, ਖੜਨੀ ਤੇ। ਉਹ ਕਹਿੰਦਾ ਰਹਿਣ ਦੇ ਭਰਾਵਾ, ਤੂੰ ਤੇ ਪਰਾਲੀ 'ਚ ਨਹੀਂ ਵੜਨ ਦਿੱਤਾ ਉਹਦੇ ਨਾਲ, ਅੱਜ ਤੂੰ ਖੜਨੀ। ਉਹਦੇ ਸਾਹਮਣੇ ਹੀ ਪਰਾਲੀ ਨੂੰ ਅੱਗ ਲਾਤੀ। ਫਿਰ ਪਰਾਲੀ ਨੂੰ ਅੱਗ ਲਾਈ ਨਾ, ਉਹ ਕੀ ਕਹਿੰਦਾ? ਕਹਿੰਦਾ ਭਾਊ ਕਿੱਦਾਂ ਦਾ ਬੰਦਾ ਈ ਯਾਰ ਤੂੰ, ਆ ਉਦੋਂ ਪੈਲੀ ਚੋਂ ਲੰਘਣ ਲੱਗਿਆ ਤੇ ਤੂੰ ਕਹਿੰਦਾ ਅੱਗ ਲੱਗ ਜੂਗੀ, ਤੇ ਅੱਜ ਆਪ ਹੀ ਲਾਈ ਜਾਂਦਾ। ਕੀ ਕਹਿੰਦਾ ਉਹ? ਕਹਿੰਦਾ ਦਾਣੇ ਕੱਢ ਲਏ ਨੇ, ਹੁਣ ਇਹ ਪਰਾਲੀ ਆ ਕਿਸੇ ਕੰਮ ਦੀ ਨਹੀਂ, ਲੈ ਜਾ, ਖੜਨੀ ਆ ਤਾਂ ਵੀ ਠੀਕ ਆ, ਨਹੀਂ ਤੇ ਅੱਗ ਲਾ ਦਿੰਦੇ, ਕਿਸੇ ਕੰਮ ਦੀ ਨਹੀਂ, ਜੋ ਚੀਜ਼ ਲੱਭਣੀ ਸੀ ਲੱਭ ਲਈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਕਹਿੰਦੇ ਭੋਲਿਓ, ਜਿਹੜੇ ਔਗਣ ਆ ਨਾ, ਇਹਨਾਂ ਦਾ ਮੁੱਲ ਬੜਾ ਪਹਿਲਾਂ, ਪਰ ਕਿਤੇ ਸੁਰਤੀ ਸ਼ਬਦ ਨਾਲ ਜੁੜ ਜਾਏ ਨਾ, ਜਿੱਦਾਂ ਉਹ ਪਰਾਲੀ ਨੂੰ ਉਹਨੇ ਆਪ ਹੀ ਅੱਗ ਲਾ ਦਿੱਤੀ, ਤੁਹਾਡੇ ਔਗਣਾਂ ਨੂੰ ਪਰਮਾਤਮਾ ਆਪ ਹੀ ਅੱਗ ਲਾ ਦੇਗਾ, ਸਾੜ ਦੇਗਾ ਸਾਰੇ ਔਗਣ ਤੁਹਾਡੇ। ਕਿੱਦਣ? ਜਿੱਦਣ ਤੁਹਾਡੀ ਸੁਰਤੀ ਸ਼ਬਦ ਨਾਲ ਜੁੜ ਗਈ। ਗੁਰੂ ਪਿਆਰਿਓ, ਆਪਾਂ ਪਾਠ ਕੀਤਾ ਹੈ, ਗੁਰਬਾਣੀ ਪੜ੍ਹੀ ਹੈ, 1430 ਅੰਗ ਪੜ੍ਹ ਲਏ ਆਪਾਂ, ਸਹਿਜ ਪਾਠ ਦਾ ਭੋਗ ਪਾਤਾ ਆਪਾਂ, ਕਾਲਰ ਤਾਂਹ ਚੁੱਕ ਲਿਆ ਆਪਾਂ, 10ਾਂ 20ਾਂ ਨੂੰ 50 ਨੂੰ ਦੱਸਦੇ ਫਿਰਦੇ ਆ, ਮੈਂ 15 ਸਹਿਜ ਪਾਠਾਂ ਦੇ ਭੋਗ ਪਾਤੇ, ਕਿਤੇ ਆਈਂ ਕਿਤੇ ਮੈਨੂੰ ਮਿਲੀਂ, ਸਾਡੇ ਘਰ ਤੇ ਪਾਠ ਚੱਲਦਾ ਰਹਿੰਦਾ। ਕਿਤੇ ਗਏ ਤੇ ਮੀਆਂ ਬੀਬੀ।